ਤੇ ਸਟਾਰਟਿੰਗ ਤੋਂ ਹੀ ਉਹਨਾਂ ਨੇ ਇੱਕ ਗੱਲ ਫੜੀ ਹੋਈ ਸੀ ਕਿ ਇੱਕ ਬਿਆਨ ਆਇਆ ਉਹਨਾਂ ਦਾ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਭਾਰਤ ਚਾਹੀਦਾ ਆ, ਇੱਕ ਚੀਜ਼ ਹੋ ਗਈ। ਫਿਰ ਉਸ ਤੋਂ ਬਾਅਦ ਜਿਹੜੇ ਵੱਖਰੇ ਵੱਖਰੇ ਬਿਆਨ ਦਿੱਤੇ, ਇਹ ਚੀਜ਼ ਤੁਹਾਨੂੰ ਇਹ ਲੱਗ ਰਿਹਾ ਕਿ ਜਿਹੜਾ ਉਹਨਾਂ ਨੇ ਮੁੱਦਾ ਚੱਕਿਆ ਕਿ ਸਾਨੂੰ ਗੈਂਗਸਟਰ ਖਤਮ ਕਰਨੇ ਆ ਜਾਂ ਫਿਰ ਕਹਿ ਲਓ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਦਾ, ਆਹ ਜਿਹੜਾ ਮੁੱਦਾ, ਇਹਦੀ ਜ਼ਰੂਰਤ ਸੀਗੀ ਤਰਨਤਾਰਨ ਦੇ ਵਿੱਚ?
ਅਮਰਿੰਦਰ ਵੜਿੰਗ ਦੇ ਆਪਣੇ ਬਿਆਨ ਜਿਹੜੇ ਨੇ, ਉਹ ਵੀ ਇਸ ਚੀਜ਼ ਨੂੰ ਪਿੱਛੇ ਲੈ ਕੇ ਜਾ ਸਕਦੇ ਨੇ। ਚਰਨਜੀਤ ਚੰਨੀ ਇੱਥੇ ਆਏ ਸੀ, ਉਹਨਾਂ ਨੇ ਬਿਆਨਬਾਜ਼ੀ ਕੀਤੀ ਸੀ। ਕਿਤੇ ਨਾ ਕਿਤੇ ਓਵਰਆਲ ਜਿਹੜੀ ਇਹਨਾਂ ਦੀ ਬਿਆਨਬਾਜ਼ੀ ਹੈ, ਜ਼ਰੂਰ ਇਹਨਾਂ ਨੂੰ ਇਸ ਜਿਮਨੀ ਚੋਣਾਂ ਤੋਂ ਪਿੱਛੇ ਲੈ ਕੇ ਗਈ ਹੈ, ਜਿਹੜੀ ਗਰਾਊਂਡ ਤੇ ਦਿਖਾਈ ਦੇ ਰਹੀਆਂ ਨੇ ਹੁਣ।
ਤੁਸੀਂ ਵੇਖ ਰਹੇ ਹੋ Punjab Tak ਤੇ ਮੈਂ ਤੁਹਾਡੇ ਨਾਲ ਪ੍ਰਿੰਸ ਤਾਖਰਾ। ਤੇ ਕੱਲ ਯਾਨੀ ਕਿ 14 ਤਰੀਕ ਨੂੰ tarn taran by election ਦਾ result ਆ ਜਾਵੇਗਾ ਤੇ ਪਤਾ ਲੱਗ ਜਾਏਗਾ ਕਿ ਆਖਿਰਕਾਰ ਤਰਨਤਾਰਨ ਦੇ ਵਿੱਚ ਹੁਣ ਕਿਹੜੀ ਪਾਰਟੀ ਦਾ ਐਮਐਲਏ ਬਣੇਗਾ। ਪਹਿਲਾਂ ਆਮ ਆਦਮੀ ਪਾਰਟੀ ਜਿੱਤਦੀ ਆ ਰਹੀ ਸੀਗੀ, 4 ਸਾਲ ਤੋਂ ਉਹਨਾਂ ਦੇ ਵਿਧਾਇਕ ਸੀਗੇ ਤੇ ਉਹਨਾਂ ਦੇ ਵਿਧਾਇਕ ਦੀ ਮੌਤ ਹੋਣ ਤੋਂ ਬਾਅਦ ਦੁਬਾਰਾ ਜਿਮਨੀ ਚੋਣ ਹੋਈਆਂ ਤੇ ਕੱਲ ਹੁਣ ਰਿਜ਼ਲਟ ਆ ਰਿਹਾ ਹੈ 14 ਤਰੀਕ ਨੂੰ। ਅਸੀਂ ਜਿਵੇਂ ਕੱਲ ਸਪੈਸ਼ਲ ਡਿਸਕਸ਼ਨ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਆਮ ਆਦਮੀ ਪਾਰਟੀ ਦੇ ਹਾਰ ਜਾਂ ਜਿੱਤ ਦੇ ਕਾਰਨ ਤੇ ਉਹਦੇ ਨਾਲ ਅਕਾਲੀ ਦਲ ਇਸ ਵਾਰੀ ਕਿਉਂ ਇੰਨਾ ਸਟਰੋਂਗ ਹੋ ਗਿਆ, ਤੇ ਅੱਜ ਅਸੀਂ ਇਸ ਡਿਸਕਸ਼ਨ ਦੇ ਵਿੱਚ ਤੁਹਾਡੇ ਸਾਹਮਣੇ ਗੱਲਬਾਤ ਕਰਾਂਗੇ, ਤੁਹਾਨੂੰ ਇਹ ਕੁਝ ਨੁਕਤੇ ਦੱਸਾਂਗੇ ਕਿ ਕਾਂਗਰਸ ਇੱਥੇ ਦਾ ਅਪ ਡਾਊਨ ਕਿਵੇਂ ਰਿਹਾ, ਕਿ ਕਾਂਗਰਸ ਪਹਿਲਾਂ ਜਿੱਤਦੀ ਹੋਈ ਦਿਖਾਈ ਦੇ ਰਹੀ ਸੀ, ਪਰ ਆ ਪਿਛਲੇ ਹਫਤੇ ਦੇ ਵਿੱਚ ਹੀ ਕੁਝ ਐਸੀਆਂ ਘਟਨਾਵਾਂ ਬੀਤੀਆਂ ਜਿਹਦੇ ਨਾਲ ਕਾਂਗਰਸ ਦਾ ਗ੍ਰਾਫ ਨੀਚੇ ਆਉਂਦਾ ਹੋਇਆ ਦਿਖਾਈ ਦਿੱਤਾ। ਮੇਰੇ ਨਾਲ ਮੇਰੇ ਸਹਿਯੋਗੀ ਮਨੀਸ਼ ਸ਼ਰਮਾ ਨੇ। ਮਨੀਸ਼, ਕਿਵੇਂ ਵੇਖ ਰਹੇ ਹੋ ਇਸ ਵਾਰ ਕਾਂਗਰਸ ਦੀ ਸਟ੍ਰੈਟਜੀ ਤੇ ਕਾਂਗਰਸ ਦੀ ਪੋਜੀਸ਼ਨ, ਜਿਹੜੀ ਸਟਾਰਟਿੰਗ ਦੇ ਵਿੱਚੋਂ ਤਾਂ ਥੋੜੀ ਅਪ ਨਜ਼ਰ ਆ ਰਹੀ ਸੀ, ਪਰ ਵਿੱਚ ਜਿਹਾ ਆ ਕੇ ਯਾਨੀ ਕਿ ਵੋਟਾਂ ਤੋਂ ਕੁਝ ਦਿਨ ਪਹਿਲਾਂ ਹੀ ਆ ਕੇ ਡਾਊਨ ਹਰ ਪਾਸੇ ਦਿਖਾਈ ਦਿੱਤੀ, ਕੀ ਕਾਰਨ ਮੰਨਦੇ ਹੋ?
ਜੀ ਪ੍ਰਿੰਸ, ਬਿਲਕੁਲ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਫਿਲਹਾਲ ਤਰਨਤਾਰਨ ਦੀ ਜਿਮਨੀ ਚੋਣਾਂ ਦੇ ਵਿੱਚ ਜਿਹੜੀ ਹੈ ਕਾਂਗਰਸ ਕਾਫੀ ਡਾਊਨ ਤੇ ਨਜ਼ਰ ਆ ਰਹੀ ਹੈ। ਜੇ ਗੱਲ ਕਰੀਏ, ਜ਼ਿਕਰ ਕਰੀਏ, ਜਦੋਂ ਜਿਮਨੀ ਚੋਣਾਂ ਦਾ ਅਨਾਉਂਸ ਹੋਇਆ ਸੀ, ਨੋਟੀਫਿਕੇਸ਼ਨ ਆਈ ਸੀ, ਉਦੋਂ ਜਿਹੜੀ ਹੈ ਇਹਨਾਂ ਦੇ ਕੈਂਡੀਡੇਟ ਨੇ ਕਰਨਵੀਰ ਸਿੰਘ ਬੁਰਜ ਜਿਹੜੇ ਨੇ, ਉਹਨਾਂ ਦੇ ਨਾਮ ਦੇ ਉੱਤੇ ਜਿਹੜੀ ਮੋਹਰ ਲਗਾਈ ਗਈ ਸੀ ਜਿਹੜੀ ਕਾਂਗਰਸ ਪਾਰਟੀ ਵੱਲੋਂ।
ਜੀ
ਕਾਂਗਰਸ ਪਾਰਟੀ ਨੇ ਕਰਨ ਬੁਰਜ ਤੇ ਵਿਸ਼ਵਾਸ ਜਤਾਇਆ ਸੀ, ਹਾਲਾਂਕਿ 2-3 ਹੋਰ ਉਮੀਦਵਾਰ ਸੀ ਜਿਹੜੇ ਚਾਹੁੰਦੇ ਸੀ ਕਿ ਉਹਨਾਂ ਨੂੰ ਟਿਕਟ ਮਿਲੇ, ਹਾਲਾਂਕਿ ਪਾਰਟੀ ਨੇ ਕਰਨ ਬੁਰਜ ਨੂੰ ਟਿਕਟ ਦਿੱਤੀ। ਇੱਕ ਕਾਰਨ ਇਹ ਵੀ ਹੈ ਕਿਉਂਕਿ ਚਿਹਰਾ ਨਹੀਂ ਸੀ ਕਾਂਗਰਸ ਪਾਰਟੀ ਕੋਲ ਇਸ ਵਾਰ ਕਿ ਜਿਹੜਾ ਲੋਕਾਂ ਵਿੱਚ ਸਾਹਮਣੇ ਆਂਦਾ ਜਾਂ ਲੋਕੀ ਜਿਹਨੂੰ ਜਾਣਦੇ ਹੁੰਦੇ। ਪਹਿਲੀ ਵਾਰੀ ਕਰਨ ਬੁਰਜ ਨੂੰ ਟਿਕਟ ਮਿਲੀ ਸੀ ਤੇ ਕੋਈ ਚਿਹਰਾ ਜਿਹੜਾ ਕਾਂਗਰਸ ਆਪਣਾ ਪੇਸ਼ ਨਹੀਂ ਕਰ ਪਾਈ, ਇੱਕ ਇਹ ਕਾਰਨ ਸੀ।
ਜੀ
ਫਿਲਹਾਲ ਜੇ ਆਪਾਂ ਗੱਲ ਕਰ ਰਹੇ ਹਾਂ, ਜੇ ਹਾਰਦੀ ਹੈ ਕਾਂਗਰਸ ਪਾਰਟੀ ਤੇ ਕੀ ਕਾਰਨ ਰਹਿਣਗੇ ਤੇ ਜਿਹੜੀ ਹੈ ਪਿੱਛੇ ਰਹਿ ਰਹੀ ਹੈ, ਇਹਦਾ ਕੀ ਕਾਰਨ ਹੈ। ਫਿਰ ਦੂਸਰੇ ਪਾਸੇ ਜਦੋਂ ਚੋਣ ਪ੍ਰਚਾਰ ਸ਼ੁਰੂ ਹੋਇਆ ਸੀ, ਤੁਸੀਂ ਦੇਖਿਆ ਹੋਵੇਗਾ ਕਿ ਇੱਥੇ ਸਾਰੇ ਕਾਂਗਰਸ ਦੇ ਵੱਡੇ ਜਿਹੜੇ ਲੀਡਰਸ ਨੇ, ਚਾਹੇ ਐਲਓਪੀ ਨੇਤਾ ਪ੍ਰਤਾਪ ਸਿੰਘ ਬਾਜਵਾ ਇੱਥੇ ਚੋਣ ਪ੍ਰਚਾਰ ਕਰਦੇ ਪਏ ਸੀ, ਪੰਜਾਬ ਕਾਂਗਰਸ ਪ੍ਰਧਾਨ ਜਿਹੜੇ ਨੇ ਅਮਰਿੰਦਰ ਸਿੰਘ raja warring, ਉਹ ਚੋਣ ਪ੍ਰਚਾਰ ਕਰਦੇ ਪਏ ਸੀ, ਡਾਕਟਰ ਰਾਜਕੁਮਾਰ ਵੇਰਕਾ ਸੀ, ਕਈ ਹੋਰ ਜਸਬੀਰ ਡਿੰਪਾ ਸੀ, ਕਈ ਨੇਤਾ ਸੀ ਇਸ ਤਰ੍ਹਾਂ ਦੇ ਜਿਹੜੇ ਚੋਣ ਪ੍ਰਚਾਰ ਕਰਦੇ ਪਏ ਸੀ।
ਜੀ
ਇਸੇ ਚੋਣ ਪ੍ਰਚਾਰ ਦੇ ਦੌਰਾਨ ਕਈ ਇਹੋ ਜਿਹੇ ਸ਼ਬਦ ਜਿਹੜੇ ਨੇ raja warring ਦੇ ਜਿਹੜੇ ਮੂੰਹੋਂ ਨਿਕਲੇ ਨੇ, ਜਿਹੜੇ ਬਾਅਦ ਚੋਂ ਮੁੱਦਾ ਬਣੇ, ਜਿਹੜੇ ਕਿਸੇ ਵਰਗ ਵਾਸਤੇ ਸੰਬੰਧਿਤ ਇੱਕ ਵਰਗ ਵਾਸਤੇ ਬੋਲੇ ਗਏ, ਉਸ ਨੂੰ ਟਾਰਗੇਟ ਲੋਕਾਂ ਨੇ ਕਿਹਾ ਕਿ ਟਾਰਗੇਟ ਕੀਤਾ ਗਿਆ, ਜਿਹਦਾ ਨੋਟਿਸ ਵੀ ਐਸਸੀ ਕਮਿਸ਼ਨ ਵੱਲੋਂ ਲਿੱਤਾ ਗਿਆ, ਜਿਹੜੇ ਸਮਨ ਜਾਰੀ ਕੀਤੇ, ਨੋਟਿਸ ਭੇਜਿਆ ਗਿਆ।
ਜੀ
ਜਿਹੜੇ ਤੁਸੀਂ ਚਰਚਾ 'ਚ ਵੀ ਰਹੇ ਕਿ ਜਿਹੜੇ ਗ੍ਰਹਿ ਮੰਤਰੀ ਸੀ ਦੇਸ਼ ਦੇ ਸਾਡੇ ਬੂਟਾ ਸਿੰਘ, ਉਹਨਾਂ ਨੂੰ ਲੈ ਕੇ ਉਹਨਾਂ ਨੇ ਕੁਝ ਵਿਵਾਦਿਤ ਟਿੱਪਣੀ ਕੀਤੀ ਸੀ।
ਜੀ
ਇਸ ਤਰ੍ਹਾਂ ਦੇ ਕਈ ਹੋਰ ਵਿਵਾਦਿਤ ਟਿੱਪਣੀਆਂ ਜਿਹੜੀਆਂ ਉਹਨਾਂ ਨੇ ਕੀਤੀਆਂ, ਜਿਹੜੀ ਕਾਂਗਰਸ ਨੂੰ ਪਿੱਛੇ ਲੈ ਗਿਆ ਇਸ ਹਲਕੇ ਦੇ ਵਿੱਚ, ਜਿਹਦਾ ਨੁਕਸਾਨ ਜਿਹੜਾ ਓਵਰਆਲ ਕਾਂਗਰਸ ਨੂੰ ਝੱਲਣਾ ਪੈ ਰਿਹਾ।
ਬਿਲਕੁਲ
ਜਿਹੜਾ ਹੁਣ ਆਪਾਂ ਗੱਲ ਕਰੀਏ ਫਿਲਹਾਲ ਜੇ ਗਰਾਊਂਡ ਦੀ ਗੱਲ ਕਰੀਏ, ਆਪਾਂ ਪਹਿਲੇ ਵੀ ਜ਼ਿਕਰ ਕੀਤਾ ਸੀ ਕਿ ਕਾਂਗਰਸ ਇਸ ਵੇਲੇ ਕੰਪੀਟੀਸ਼ਨ 'ਚ ਨਜ਼ਰ ਨਹੀਂ ਆ ਰਹੀ। ਇਸ ਜਿਹੜੀ ਕੱਲ ਗਿਣਤੀ ਹੋਣੀ ਹੈ, ਗਿਣਤੀ ਦੇ ਨਤੀਜੇ ਵੀ ਅਮੂਮਨ 11 12 ਵਜੇ ਦੇ ਕੋਲ ਕੋਲ ਜਿਹੜੇ ਨੇ ਉਹ ਬਿਲਕੁਲ ਕਲੀਅਰ ਹੋ ਜਾਣਗੇ ਕਿ ਕੌਣ ਜਿੱਤਿਆ, ਕੌਣ ਹਾਰਿਆ।
ਬਿਲਕੁਲ
ਲੇਕਿਨ ਜੇ ਆਪਾਂ ਮੁਕਾਬਲੇ ਦੀ ਗੱਲ ਕਰੀਏ, ਮੁਕਾਬਲਾ ਹੁੰਦਾ 1 2 3 ਦਾ, ਲੇਕਿਨ 1 2 3 ਦੇ ਵਿੱਚ ਕਾਂਗਰਸ ਕਿਤੇ ਨਜ਼ਰ ਨਹੀਂ ਆ ਰਹੀ ਹੈ ਤੇ ਜਿਹਦਾ ਨੁਕਸਾਨ ਜਿਹੜਾ ਉਹ ਕਾਂਗਰਸ ਨੂੰ ਝੱਲਣਾ ਪੈ ਸਕਦਾ ਹੈ, ਕਿਉਂਕਿ ਜਿਹੜੀ ਇਹ ਜਿਮਨੀ ਚੋਣਾਂ ਨੇ ਕਿਤੇ ਨਾ ਕਿਤੇ ਸੈਮੀਫਾਈਨਲ ਮੰਨਿਆ ਜਾ ਰਿਹਾ 2027 ਦਾ।
ਜੀ।
ਇਹਦੇ ਵਾਸਤੇ ਹੁਣ ਕਾਂਗਰਸ ਨੂੰ ਬਹੁਤ ਕੰਮ ਕਰਨੇ ਪੈਣਗੇ। ਤੁਸੀਂ ਦੇਖਿਆ ਕਿ ਹਾਲ ਹੀ 'ਚ ਕਾਂਗਰਸ ਨੇ ਇੱਕ ਹੋਰ ਨਵਾਂ ਸਟੈਪ ਲਿੱਤਾ ਕਿ ਆਪਣੇ ਜ਼ਿਲ੍ਹੇ ਦੇ ਕਈ ਪ੍ਰਧਾਨ ਜਿਹੜੇ ਨੇ ਬਦਲੇ ਨੇ, ਉਹਨਾਂ 'ਚ ਤਰਨਤਾਰਨ ਦਾ ਪ੍ਰਧਾਨ ਵੀ ਬਦਲਿਆ ਫਿਲਹਾਲ, ਜਿਹੜੇ ਹਰਮਿੰਦਰ ਗਿੱਲ ਸੀ, ਜਿਹੜੇ ਬੁਲਾਰੇ ਵੀ ਸੀ, ਪੱਟੀ ਤੋਂ ਵਿਧਾਇਕ ਵੀ ਸੀ, ਉਹਨਾਂ ਨੂੰ ਬਦਲ ਕੇ ਫਿਲਹਾਲ।
ਮਨੀਸ਼ ਜੀ, ਮੈਂ ਇੱਥੇ ਤੁਹਾਨੂੰ ਰੋਕਣਾ ਚਾਹੂੰਗਾ। ਜਿਵੇਂ ਕਾਂਗਰਸ ਨੇ ਆਪਣੀ ਇਸ ਬਾਈ ਇਲੈਕਸ਼ਨ ਦੇ ਵਿੱਚ ਸਟ੍ਰੈਟਜੀ ਅਪਣਾਈ, ਸਟਾਰਟਿੰਗ ਤੋਂ ਹੀ raja warring ਕਹ ਲਓ ਕਿ ਡੇਰਾ ਡਾ ਕੇ ਤਰਨਤਾਰਨ ਬੈਠੇ ਹੋਏ ਸੀਗੇ, ਘਰ ਘਰ ਜਾ ਕੇ ਰੋਡ ਸ਼ੋਅ ਕਰ ਰਹੇ ਸੀਗੇ, ਗਲੀ ਗਲੀ ਜਾ ਕੇ ਘੁੰਮ ਰਹੇ ਸੀਗੇ, ਤਰਨਤਾਰਨ ਦੇ ਬਾਜ਼ਾਰਾਂ ਦੇ ਵਿੱਚ ਘੁੰਮ ਰਹੇ ਸੀਗੇ, ਪਿੰਡਾਂ 'ਚ ਜਾ ਰਹੇ ਸੀਗੇ, ਤੇ ਸਟਾਰਟਿੰਗ ਤੋਂ ਹੀ ਉਹਨਾਂ ਨੇ ਇੱਕ ਗੱਲ ਫੜੀ ਹੋਈ ਸੀ ਕਿ ਇੱਕ ਬਿਆਨ ਆਇਆ ਉਹਨਾਂ ਦਾ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਭਾਰਤ ਚਾਹੀਦਾ ਆ, ਇੱਕ ਚੀਜ਼ ਹੋ ਗਈ। ਫਿਰ ਉਸ ਤੋਂ ਬਾਅਦ ਜਿਹੜੇ ਵੱਖਰੇ ਵੱਖਰੇ ਬਿਆਨ ਦਿੱਤੇ, ਚਾਹੇ ਉਹ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਨੂੰ ਲੈ ਕੇ ਹੋਣ ਜਾਂ ਫਿਰ ਉਸ ਤੋਂ ਬਾਅਦ ਜਿਹੜੀ ਇੱਕ ਦੋ ਬੱਚਿਆਂ ਦੇ ਜੁੜੇ ਨੂੰ ਲੈ ਕੇ ਜਿਹੜੀ ਉਹਨਾਂ ਨੇ ਮਜ਼ਾਕ ਕੀਤਾ ਉਹ ਗੱਲ ਹੋਵੇ, ਜਾਂ ਫਿਰ ਇਹ ਚੀਜ਼ ਤੁਹਾਨੂੰ ਇਹ ਲੱਗ ਰਿਹਾ ਕਿ ਜਿਹੜਾ ਉਹਨਾਂ ਨੇ ਮੁੱਦਾ ਚੱਕਿਆ ਕਿ ਸਾਨੂੰ ਗੈਂਗਸਟਰ ਖਤਮ ਕਰਨੇ ਆ ਜਾਂ ਫਿਰ ਕਹਿ ਲਓ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਹਿੰਦੁਸਤਾਨ ਦਾ, ਆਹ ਜਿਹੜਾ ਮੁੱਦਾ ਇਹਦੀ ਜ਼ਰੂਰਤ ਸੀਗੀ ਤਰਨਤਾਰਨ ਦੇ ਵਿੱਚ, ਤੁਹਾਨੂੰ ਕੀ ਲੱਗਦਾ?
ਜੀ ਦੇਖੋ, ਜਿਸ ਤਰ੍ਹਾਂ ਪਹਿਲੇ ਆਪਾਂ ਤੁਸੀਂ ਜ਼ਿਕਰ ਕੀਤਾ ਕਿ ਖਾਲਿਸਤਾਨ ਨਹੀਂ ਹਿੰਦੁਸਤਾਨ ਚਾਹੀਦਾ, ਜਿਹੜਾ ਇਸ ਤਰ੍ਹਾਂ ਦਾ ਬਿਆਨ ਸੀ ਕਿ ਇੱਥੇ ਪ੍ਰੈਸ ਕਾਨਫਰੰਸ ਸੀ, ਮੈਂ ਵੀ ਉੱਥੇ ਮੌਜੂਦ ਸੀ। ਉਸ ਪ੍ਰੈਸ ਕਾਨਫਰੰਸ ਦੇ ਦੌਰਾਨ ਹੀ ਜਿਹੜਾ ਇਸ ਤਰ੍ਹਾਂ ਦੀ ਉਹਨਾਂ ਨੇ ਜਿਹੜਾ ਇੱਕ ਗੱਲ ਆਖੀ ਸੀ, ਉਹ ਗੱਲ ਉਹਨਾਂ ਦਾ ਜਿਹੜੀ ਬਾਅਦ 'ਚ ਉਹਨਾਂ ਨੇ ਜਿਹੜੀ ਇਸ ਚੀਜ਼ ਦਾ ਸਪਸ਼ਟੀਕਰਨ ਦਿੱਤਾ, ਉਹਨਾਂ ਦਾ ਕਹਿਣਾ ਸੀ ਕਿ ਆਪਾਂ ਚਾਹੁੰਦੇ ਹਾਂ ਕਿ ਇੱਥੇ ਖਾਲਿਸਤਾਨ ਦੇ ਮੁੱਦੇ ਨੂੰ ਲੈ ਕੇ ਕੁਝ ਲੋਕ ਇਲੈਕਸ਼ਨ ਲੜ ਰਹੇ ਨੇ, ਆਪਾਂ ਖਾਲਿਸਤਾਨ ਨਹੀਂ, ਇੱਥੇ ਆਪਾਂ ਹਿੰਦੁਸਤਾਨੀ ਯਾਨੀ ਕਿ ਭਾਰਤ ਦੀ ਗੱਲ ਕਰਨਾ ਚਾਹੁੰਦੇ। ਬਾਅਦ 'ਚ ਉਹਨਾਂ ਦਾ ਸਪਸ਼ਟੀਕਰਨ ਸੀ। ਹਾਲਾਂਕਿ ਇਹ ਮੁੱਦਾ ਜ਼ਰੂਰ ਬਣਿਆ, ਇੱਕ ਜਿਹੜੇ ਨੇ ਨੈਸ਼ਨਲ ਲੈਵਲ ਤੇ ਵੀ ਇਹ ਗੂੰਜਿਆ। ਉਸ ਤੋਂ ਬਾਅਦ ਕਈ ਹੋਰ ਇਸ ਤਰ੍ਹਾਂ ਦੇ ਜਿਹੜੇ ਬਿਆਨ ਸੀ ਜਿਹੜੇ ਉਹਨਾਂ ਦੇ ਵਿਵਾਦਿਤ ਬਣੇ, ਉਹ ਹੁਣ ਝੱਲਣਾ ਪੈ ਰਿਹਾ। ਹਾਲਾਂਕਿ ਸਟਾਰ ਪ੍ਰਚਾਰਕ ਸੀ ਸ਼ਾਇਦ ਉਹਨਾਂ ਦੇ ਇੱਥੇ raja warring ਤੇ ਪ੍ਰਤਾਪ ਸਿੰਘ ਬਾਜਵਾ, ਕਿਉਂਕਿ ਇਹੀ ਦੋ ਸੀ ਜਿਹੜੇ ਇੱਥੇ ਦੀ ਜਿਹੜੀ ਜਨ ਸਭਾਵਾਂ ਸੀ ਉਹਨਾਂ 'ਚ ਬੋਲਦੇ, ਰੈਲੀਆਂ 'ਚ ਬੋਲਦੇ ਦਿਖਾਈ ਦਿੱਤੇ।
ਜੀ
ਡੋਰ ਟੂ ਡੋਰ ਕੈਂਪੇਨ, ਇੱਕ ਸ਼ਡਿਊਲ ਬਣਾਇਆ ਹੋਇਆ ਸੀ ਜਿਹਦੇ 'ਚ ਬਕਾਇਦਾ ਖਾਸ ਕਰਕੇ ਸ਼ਹਿਰ ਦੇ ਹਿੱਸਿਆਂ ਨੂੰ ਜਿਹੜਾ ਉਹ ਜ਼ਿਆਦਾ ਜਿਹੜਾ ਟਾਰਗੇਟ ਕੀਤਾ ਗਿਆ ਸੀ।
ਜੀ
ਸ਼ਹਿਰ ਦੇ ਕਈ ਬਾਜ਼ਾਰ ਜਿਹੜੇ ਡੋਰ ਟੂ ਡੋਰ ਦੁਕਾਨਦਾਰਾਂ ਨਾਲ ਮਿਲਦੇ ਦਿਖਾਈ ਦਿੱਤੇ ਸੀ raja warring.
ਜੀ
ਹਾਲਾਂਕਿ ਉਹਨਾਂ ਨੇ ਆਪਣੇ ਵੱਲੋਂ ਪੂਰਾ ਜ਼ੋਰ ਲਗਾਇਆ ਸੀ, ਲੇਕਿਨ ਕੁਝ ਗੱਲਾਂ ਜਿਹੜੀਆਂ ਨੇ ਉਹ ਕਾਂਗਰਸ ਨੂੰ ਉਸ ਤੋਂ ਬਾਅਦ ਪਿੱਛੇ ਲੈ ਗਈਆਂ। ਹਾਲਾਂਕਿ ਤੁਸੀਂ ਦੇਖੋਗੇ ਕਿ ਇਸ ਚੋਣ ਪ੍ਰਚਾਰ ਦੇ ਵਿੱਚ, ਜਿਸ ਤਰ੍ਹਾਂ ਮੈਂ ਪਹਿਲੇ ਵੀ ਜ਼ਿਕਰ ਕੀਤਾ ਕਿ ਕਾਂਗਰਸ ਕੋਲ ਆਪਣਾ ਇੱਕ ਚਿਹਰਾ ਵੀ ਨਹੀਂ ਸੀ, ਉਹ ਵੀ ਇਹਨਾਂ ਨੂੰ ਨੁਕਸਾਨ ਦੇ ਸਕਦਾ ਹੈ, ਜਿਹੜਾ ਨੁਕਸਾਨ ਇਹਨਾਂ ਨੂੰ ਹੋ ਸਕਦਾ ਉਸ ਚੀਜ਼ ਦਾ, ਕਿਉਂਕਿ ਚਿਹਰਾ ਵੀ ਨਹੀਂ ਸੀ।
ਜੀ
ਜਿਹੜੀ ਬਾਕੀ ਪਾਰਟੀਆਂ ਨੇ ਕਈਆਂ ਕੋਲ ਚਿਹਰੇ ਹੈਗੇ ਸੀ, ਹਾਲਾਂਕਿ ਕਈਆਂ ਨੇ ਬਾਹਰੋਂ ਲਿਆ ਕੇ ਇੱਥੇ ਆਪਣੇ ਕੈਂਡੀਡੇਟ ਉਤਾਰੇ ਨੇ, ਲੇਕਿਨ ਕਾਂਗਰਸ ਆਪਣੇ ਇੱਥੋਂ ਦੇ ਜਿਹੜੇ ਹੋਰ ਲੋਕ ਸੀ ਜਿਹੜੇ ਕੰਮ ਕਰਦੇ ਪਏ ਸੀ, ਜਿਹੜੇ ਨੇਤਾ, ਉਹਨਾਂ ਦੇ ਉੱਪਰ ਵੀ ਭਰੋਸਾ ਜਤਾ ਕੇ ਜੇ ਉਹਨਾਂ ਨੂੰ ਟਿਕਟ ਦਿੰਦੀ ਤਾਂ ਸ਼ਾਇਦ ਥੋੜੀ ਕਾਂਗਰਸ ਇੱਥੇ ਸਟਰੋਂਗ ਹੁੰਦੀ।
ਜੀ
ਫਿਲਹਾਲ ਹੁਣ ਕਾਂਗਰਸ ਜਿਹੜੀ ਇਸ ਹਲਕੇ 'ਚ ਪਿਛੜਦੀ ਹੋਈ ਫਿਲਹਾਲ ਦਿਖਾਈ ਦੇ ਰਹੀ ਹੈ ਇਸ ਜਿਮਨੀ ਚੋਣਾਂ ਦੇ ਵਿੱਚ।
ਤੇ ਜਿਵੇਂ ਮਨੀਸ਼ ਜੀ, ਜਿਵੇਂ ਕਾਂਗਰਸ ਅਸੀਂ ਲੁਧਿਆਣਾ 'ਚ ਦੇਖਿਆ ਦੋ ਫਾੜ ਸੀਗੀ, ਗਰੁੱਪ ਵੱਖਰੇ ਵੱਖਰੇ ਬਣੇ ਹੋਏ ਸੀਗੇ, ਰਾਣਾ ਗੁਰਜੀਤ, ਪ੍ਰਗਟ ਸਿੰਘ ਤੇ ਨਾਲ ਆਸ਼ੂ, ਭਾਰਤ ਭੂਸ਼ਣ ਆਸ਼ੂ ਦਾ ਇੱਕ ਵੱਖਰਾ ਗਰੁੱਪ ਸੀਗਾ ਤੇ ਦੂਸਰਾ raja warring, ਚਰਨਜੀਤ ਸਿੰਘ ਚੰਨੀ, ਉਹ ਰਾਣਾ ਗੁਰਜੀਤ ਹੋਰਾਂ ਨਾਲ ਸੀਗੇ, ਸੁਖਜਿੰਦਰ ਰੰਧਾਵਾ, ਸੁਖਪਾਲ ਖਹਿਰਾ, ਪ੍ਰਤਾਪ ਬਾਜਵਾ ਲੁਧਿਆਣਾ ਵਿੱਚ ਨਹੀਂ ਪਹੁੰਚੇ। ਇੱਥੇ ਤੁਹਾਨੂੰ ਕੀ ਲੱਗਿਆ ਕਿ ਕਾਂਗਰਸ ਦਿਖਾਣ ਨੂੰ ਹੀ ਇਕਜੁੱਟ ਸੀਗੀ ਕਿ ਇੰਟਰਨਲੀ ਵੀ ਇਹਨਾਂ ਦਾ ਕੁਝ ਕਲੈਸ਼ ਚੱਲ ਰਿਹਾ ਸੀਗਾ?
ਜੀ ਇੱਥੇ ਵੀ ਦੇਖੋ ਤੁਸੀਂ, ਪਿੱਛੇ ਭਾਰਤ ਭੂਸ਼ਣ ਆਸ਼ੂ ਤੇ ਜਿਹੜੇ ਇੱਥੇ ਆਏ ਸੀ ਤੇ raja warring, ਇਹਨਾਂ ਦੀ ਇੱਕ ਤਸਵੀਰ ਸਾਹਮਣੇ ਆਈ ਸੀ ਜਾਂ ਕੁਝ ਵਿਜ਼ੂਅਲ ਸਾਹਮਣੇ ਆਏ ਸੀ ਜਿਹਦੇ 'ਚ ਚਰਚਾ ਚੱਲੀ ਸੀ ਕਿ raja warring ਨੇ ਜਾਂ ਭਾਰਤ ਭੂਸ਼ਣ ਆਸ਼ੂ ਨੇ ਇੱਕ ਦੂਜੇ ਨੂੰ ਨਹੀਂ ਬੁਲਾਇਆ, ਇੱਕ ਮੰਚ ਤੇ ਹੋਣ ਦੇ ਬਾਵਜੂਦ ਇੱਕ ਦੂਜੇ ਨਾਲ ਹੈਲੋ ਹਾਈ ਨਹੀਂ ਕੀਤੀ, ਇੱਕ ਦੂਜੇ ਨੂੰ ਨਹੀਂ ਬੁਲਾਇਆ, ਜਿਹੜੀ ਬਾਅਦ 'ਚੋਂ ਚਰਚਾ ਦਾ ਵਿਸ਼ੇ ਬਣੇਗੀ।
ਜੀ
ਕਾਂਗਰਸ 'ਚ ਹਮੇਸ਼ਾ ਇਹ ਚੀਜ਼ ਆਪਸੀ ਜਿਹੜੀ ਇਹਨਾਂ ਦੀ ਟਕਰਾਵ ਹੈ, ਆਪਸੀ ਜਿਹੜਾ ਇਹਨਾਂ ਦਾ ਕਲੇਸ਼ ਹੈ, ਕਿਤੇ ਨਾ ਕਿਤੇ ਕਾਂਗਰਸ ਵਾਸਤੇ ਹਮੇਸ਼ਾ ਡਰਾਬੈਕ ਬਣਿਆ, ਹਮੇਸ਼ਾ ਉਹਨਾਂ ਨੂੰ ਸੈਟਬੈਕ ਲੱਗੀ ਇਸ ਚੀਜ਼ ਦੀ ਹਮੇਸ਼ਾ।
ਜੀ ਜੀ
ਲੇਕਿਨ ਇਸ ਵਾਰ ਕੀ ਹਮੇਸ਼ਾ ਜਿੰਨੀਆਂ ਵੀ ਚੋਣਾਂ ਆਪਾਂ ਦੇਖੀਆਂ ਨੇ ਉਹਨਾਂ 'ਚ ਕਾਂਗਰਸ ਆਪਣੀ ਜਿਹੜੇ ਉਮੀਦਵਾਰ ਦਾ ਐਲਾਨ ਬਿਲਕੁਲ ਮੌਕੇ ਤੇ ਕਰਦੀ ਹੈ, ਜਦੋਂ ਕਾਫੀ ਦੇਰ ਹੋ ਚੁੱਕੀ ਹੁੰਦੀ ਹੈ। ਲੇਕਿਨ ਹਾਲਾਂਕਿ ਇਸ ਵਾਰ ਇਹ ਚੀਜ਼ ਨਹੀਂ ਸੀ, ਐਤਕੀ ਥੋੜਾ ਜਿਹਾ ਪਹਿਲੇ ਦੇ ਕਾਂਗਰਸ ਨੇ ਆਪਣੇ ਉਮੀਦਵਾਰ ਦਾ ਐਲਾਨ ਜਿਹੜਾ ਪਹਿਲੇ ਕਰਤਾ, ਸਮਾਂ ਜ਼ਿਆਦਾ ਮਿਲ ਜਾਂਦਾ ਹੈ ਪ੍ਰਚਾਰ ਕਰਨ ਨੂੰ। ਸਮਾਂ ਜਦੋਂ ਇੱਕ ਕੈਂਡੀਡੇਟ ਅਨਾਉਂਸ ਹੋ ਜਾਂਦਾ, ਉਹਨਾਂ ਨੂੰ ਸਮਾਂ ਪ੍ਰਚਾਰ ਕਰਨ ਵਾਸਤੇ ਜ਼ਿਆਦਾ ਮਿਲ ਜਾਂਦਾ।
ਬਿਲਕੁਲ।
ਐਤਕੀ ਟਾਈਮ ਇਹਨਾਂ ਕੋਲ ਜ਼ਿਆਦਾ ਸੀ, ਪ੍ਰਚਾਰ ਵੀ ਇਹਨਾਂ ਨੇ ਪੂਰਾ ਕੀਤਾ, ਡੋਰ ਟੂ ਡੋਰ ਕੈਂਪੇਨ ਕੀਤੀ। ਅਨਿਲ ਜੋਸ਼ੀ ਜਿਹੜੇ ਨੇ ਇਸ ਵੇਲੇ ਗਰਾਊਂਡ ਤੇ ਨਜ਼ਰ ਆਏ, ਜਿਹੜੀ ਕੁਝ ਵੋਟਾਂ ਨੇ ਤੁਸੀਂ ਦੇਖੋਗੇ, ਕਿਉਂਕਿ ਅਨਿਲ ਜੋਸ਼ੀ ਇੱਥੋਂ ਹੀ ਉਹਨਾਂ ਦਾ ਪਿਛੋਕੜ ਹੈ ਤਰਨਤਾਰਨ ਤੋਂ, ਉਹਨਾਂ ਦੇ ਭਰਾ ਵੀ ਇੱਥੇ ਨੇ, ਹੋਰ ਉਹਨਾਂ ਦੇ ਕਾਫੀ ਲੋਕ ਇਹਨਾਂ ਨੂੰ ਲੋਕਲ ਸ਼ਹਿਰ ਦੇ ਵਿੱਚ ਸ਼ਹਿਰੀ ਤਬਕਾ ਕਾਫੀ ਜਾਣਦਾ ਹੈ ਅਨਿਲ ਜੋਸ਼ੀ ਨੂੰ, ਜਿਹਦਾ ਬੈਨੀਫਿਟ ਜਿਹੜਾ ਹੈ ਕਾਂਗਰਸ ਪਾਰਟੀ ਨੂੰ ਮਿਲੇਗਾ ਕਿ ਉਹਨਾਂ ਦਾ ਵੋਟ ਬੈਂਕ ਇੱਕ ਜਿਹੜਾ ਥੋੜਾ ਰਹੇਗਾ ਇੱਥੇ।
ਜੀ
ਨਹੀਂ ਤੇ ਜਿਹੜੀ ਕਾਂਗਰਸ ਸਮਝਦਾ ਕਿ ਹਾਲਾਂਕਿ ਜਿਹੜੇ ਪਹਿਲੇ ਦੋ ਦੇ ਵਿੱਚ ਕੰਪੀਟੀਸ਼ਨ ਦੇ ਵਿੱਚ ਕਾਂਗਰਸ ਇਸ 'ਚ ਨਜ਼ਰ ਨਹੀਂ ਆ ਰਹੀ ਹੈ।
ਬਿਲਕੁਲ।
ਲੇਕਿਨ ਅਨਿਲ ਜੋਸ਼ੀ ਦੇ ਆਉਣ ਨਾਲ ਕੁਝ ਨਾ ਕੁਝ ਜਿਹੜਾ ਇਹਨਾਂ ਨੂੰ ਬੈਨੀਫਿਟ ਜਿਹੜਾ ਇਸ ਚੀਜ਼ ਦਾ ਜ਼ਰੂਰ ਮਿਲੇਗਾ ਕਾਂਗਰਸ ਨੂੰ। ਲੇਕਿਨ ਹੁਣ 2027 ਵਾਸਤੇ ਜੇ ਕਾਂਗਰਸ ਇਸ ਚੋਣਾਂ ਦੇ ਵਿੱਚ ਪਿੱਛੇ ਰਹਿੰਦੀ ਹੈ ਤੇ 2027 ਵਾਸਤੇ ਜਿਹੜੀ ਹੈ ਕਾਂਗਰਸ ਨੂੰ ਬਹੁਤ ਮਿਹਨਤ ਕਰਨ ਦੀ ਲੋੜ ਪਏਗੀ। ਉਹਨਾਂ ਨੂੰ ਇੱਥੇ ਆਪਣਾ ਇੱਕ ਚਿਹਰਾ ਉਤਾਰਨ ਵਾਸਤੇ ਉਹਨਾਂ ਦੀ ਜਿਹੜੀ ਟੀਮ ਹੈ ਜਿਹੜੀ ਸਰਵੇ ਕਰਦੀ ਹੈ, ਉਹਨਾਂ ਨੂੰ ਬਹੁਤ ਮਿਹਨਤ ਕਰਨ ਦੀ ਲੋੜ ਪਏਗੀ। ਕਈ ਚੀਜ਼ਾਂ ਦੇ ਉੱਪਰ ਕੰਮ ਕਰਨ ਤੋਂ ਬਾਅਦ ਜੋ ਇੱਕ ਚੰਗਾ ਚਿਹਰਾ ਸਿਰਫ ਇੱਥੇ ਨਹੀਂ।
ਪਰ ਮਨੀਸ਼, ਜੇ ਆਪਾਂ ਕਾਂਗਰਸ ਦੀ ਸਟ੍ਰੈਟਜੀ ਨੂੰ ਦੇਖੀਏ, ਜਿਵੇਂ ਰਾਜਾ ਵੜਿੰਗ ਨਾਲ ਅਸੀਂ ਗੱਲਬਾਤ ਕੀਤੀ ਆ, ਉਹਨਾਂ ਦੇ ਹੋਰ ਲੀਡਰਾਂ ਨਾਲ ਵੀ ਗੱਲਬਾਤ ਕੀਤੀ, ਤਾਂ ਉਹ ਇੱਕ ਗੱਲ ਤੇ ਇਹ ਲੈ ਕੇ ਚੱਲੇ ਹੋਏ ਸੀਗੇ ਕਿ ਜਿਵੇਂ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਪ੍ਰਿੰਸੀਪਲ ਸੁਖਵਿੰਦਰ ਕੌਰ, ਉਹਨਾਂ ਦੇ ਨਾਮ ਦੇ ਨਾਲ ਜੁੜ ਰਿਹਾ ਹੈ ਗੈਂਗਸਟਰ ਦਾ ਨਾਮ। ਠੀਕ ਹੈ ਜੀ, ਇੱਕ ਉਹ ਕੰਮ ਹੋ ਗਿਆ, ਗੈਂਗਸਟਰ ਪਰਿਵਾਰ ਦੇ ਨਾਲ ਜੋੜ ਦਿੱਤਾ ਗਿਆ, ਆਮ ਆਦਮੀ ਇਲਜ਼ਾਮ ਲੱਗਦੇ ਰਹੇ। ਉਸ ਤੋਂ ਬਾਅਦ ਰਹਿ ਗਏ ਪਿੱਛੇ ਅਕਾਲੀ ਦਲ ਵਾਰਿਸ ਪੰਜਾਬ ਦੇ ਤੀਸਰਾ ਬੰਦਾ ਜਿਹੜਾ ਕਿ ਇੱਕ ਹਿੰਦੂ ਲੀਡਰ ਦੇ ਕਾਤਲ ਦਾ ਭਰਾ ਹੈ। ਇਹ ਤਿੰਨ ਜਿਹੜੇ ਲੀਡਰ ਨੇ, ਉਮੀਦਵਾਰ ਨੇ, ਇਹਨਾਂ ਦੇ ਨਾਲ ਗੈਂਗਸਟਰ ਜਾਂ ਕਹਿ ਲਓ ਨਸ਼ੇ ਦਾ ਵਪਾਰ ਲੱਗ ਰਿਹਾ। ਤੇ ਰਹਿ ਗਿਆ ਵਿੱਚ ਫਿਰ ਬੀਜੇਪੀ ਦੇ ਉਮੀਦਵਾਰ ਤੇ ਇਸ ਤਰ੍ਹਾਂ ਦਾ ਕੋਈ ਇਲਜ਼ਾਮ ਨਹੀਂ ਲੱਗਦਾ, ਅਸੀਂ ਸੁਣਿਆ ਨਹੀਂ। ਤੇ ਕਾਂਗਰਸ ਦੇ ਲੀਡਰ ਦੇ ਉੱਤੇ ਵੀ ਇਦਾਂ ਦਾ ਕੋਈ ਇਲਜ਼ਾਮ ਲੱਗਦਾ। ਕਾਂਗਰਸ ਨੇ ਆਪਣੇ ਵੱਲੋਂ ਇਸ ਤਰ੍ਹਾਂ ਦੀ ਸੋਚੀ ਗੇਮ ਕਿ ਦੇਖੋ ਜੀ ਸਾਰਿਆਂ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਗੰਭੀਰ ਇਲਜ਼ਾਮ ਨੇ, ਪਰ ਸਾਡਾ ਜਿਹੜਾ ਲੀਡਰ ਹੈ, ਸਾਡਾ ਉਮੀਦਵਾਰ ਹੈ ਜਿਹੜਾ, ਉਹ ਬਿਲਕੁਲ ਸਾਫ਼ ਸੁਥਰਾ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਇਹਦਾ ਇਫੈਕਟ ਵਧੀਆ ਪੈ ਸਕਦਾ ਹੈ ਜਾਂ ਫਿਰ ਇਸ ਦਾ ਬੈਨੀਫਿਟ ਵੀ ਹੋ ਸਕਦਾ ਹੈ?
ਹਾਂ ਜੀ ਪ੍ਰਿੰਸ, ਦੇਖੋ, ਜਿਹੜੀ ਤੁਸੀਂ ਗੱਲ ਕੀਤੀ ਬੜੀ ਅਹਿਮ ਗੱਲ ਹੈ ਕਿ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਜਿਹੜੇ ਬਾਕੀ ਉਮੀਦਵਾਰ ਨੇ ਉਹਨਾਂ ਤੇ ਕਈ ਤਰ੍ਹਾਂ ਦੇ ਇਲਜ਼ਾਮ ਸੀ, ਇੱਕ ਦੂਜੇ ਉੱਪਰ ਐਲੀਗੇਸ਼ਨਸ ਲੱਗਦੇ ਰਹੇ। ਹਾਲਾਂਕਿ ਕਰਨ ਬੁਰਜ ਉੱਪਰ ਕੋਈ ਇਸ ਤਰ੍ਹਾਂ ਦਾ ਇਲਜ਼ਾਮ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਹੈ ਨਹੀਂ, ਲੇਕਿਨ ਚਰਚਾਵਾਂ ਕਰਨ ਬੁਰਜ ਨੂੰ ਲੈ ਕੇ ਵੀ ਕਾਫੀ ਇੱਥੇ ਗਰਾਊਂਡ ਤੇ ਰਹੀਆਂ ਨੇ ਕਿ ਉਹਨਾਂ ਦੇ ਪਿਛੋਕੜ ਨੂੰ ਲੈ ਕੇ ਜਿਹੜੀ ਕਾਫੀ ਰਹੀਆਂ ਨੇ।
ਜੀ
ਹਾਲਾਂਕਿ ਕਰਨ ਬੁਰਜ ਜਾਂ ਹੋਰ ਜਿਹੜੇ ਇਹਨਾਂ ਦੇ ਜਿਹੜੇ ਲੀਡਰ ਸੀ ਉਹ ਜ਼ਰੂਰ ਇਹ ਕਹਿੰਦੇ ਹੋਏ ਦਿਖਾਈ ਦਿੱਤੇ ਕਿ ਕਰਨ ਬੁਰਜ ਵੀ ਪੰਥਕ ਪਰਿਵਾਰ ਚੋਂ ਨੇ, ਕਿ ਉਹਨਾਂ ਦੇ ਜਿਹੜੇ ਦਾਦਾ ਜੀ ਨੇ ਉਹ ਜਦੋਂ ਐਸਜੀਪੀਸੀ ਨਹੀਂ ਬਣੀ ਸੀ ਉਦੋਂ ਕਮੇਟੀ ਬਣੀ ਹੁੰਦੀ ਸੀ ਸ੍ਰੀ ਦਰਬਾਰ ਸਾਹਿਬ ਦੀ, ਤੇ ਉਹ ਕਮੇਟੀ ਦੇ ਮੈਂਬਰ ਨੇ ਤੇ ਉਹਨਾਂ ਨੇ ਦੇਗ ਦੀ ਜਿਹੜੀ ਪ੍ਰਥਾ ਉਹ ਚਲਾਈ ਸੀ। ਇਸ ਤਰ੍ਹਾਂ ਦੇ ਕਈ ਚੀਜ਼ਾਂ ਦਾ ਦਾਅਵਾ ਕੀਤਾ ਸੀ ਕਾਂਗਰਸ ਵੱਲੋਂ ਕਿ ਆਪਾਂ ਇੱਕ ਪੰਥਕ ਪਰਿਵਾਰ ਦਾ ਚਿਹਰਾ ਜਿਹੜਾ ਇਸ ਪੰਥਕ ਹਲਕੇ ਨੂੰ ਦਿੱਤਾ ਹੈ। ਲੇਕਿਨ ਹੁਣ ਦੇਖਣਾ ਹੈ ਕਿ ਆਪਾਂ 14 ਤਰੀਕ ਨੂੰ ਕਿ ਉਹ ਪੰਥਕ ਚਿਹਰਾ ਜਿਹੜਾ ਲੋਕਾਂ ਦਾ ਵਿਸ਼ਵਾਸ ਜਿੱਤ ਪਾਇਆ। ਲੇਕਿਨ ਦੂਜੇ ਪਾਸੇ ਜੇ ਗਰਾਊਂਡ ਦੀ ਗੱਲ ਕਰੀਏ, ਗਰਾਊਂਡ 'ਚ ਰਹਿ ਕੇ ਜ਼ਿਆਦਾ ਕੰਮ ਨਹੀਂ ਹੋ ਪਾਇਆ, ਸਮਾਂ ਨਹੀਂ ਮਿਲ ਪਾਇਆ, ਕਿਉਂਕਿ ਕਰਨ ਬੁਰਜ ਪਹਿਲੇ ਚੋਣਾਂ ਤੋਂ ਪਹਿਲੇ ਵੀ ਇੰਨੇ ਜ਼ਿਆਦਾ ਐਕਟਿਵ ਨਹੀਂ ਨਜ਼ਰ ਆਏ ਕਿ ਉਹ ਲੋਕ ਉਹਨਾਂ ਨੂੰ ਜਾਣ ਪਾਉਂਦੇ ਚੰਗੀ ਤਰ੍ਹਾਂ, ਕਿਉਂਕਿ ਕਈ ਜਗ੍ਹਾ ਉਹਨਾਂ ਦੇ ਚਿਹਰੇ ਨੂੰ ਲੋਕ ਨਹੀਂ ਪਹਿਚਾਣਦੇ ਸੀ, ਜਿਹਦਾ ਲੋਸ ਜਿਹੜਾ ਕਿਤੇ ਨਾ ਕਿਤੇ ਜ਼ਰੂਰ ਕਾਂਗਰਸ ਪਾਰਟੀ ਨੂੰ ਮਿਲੇਗਾ।
ਜੀ
ਲੇਕਿਨ ਸਿਰਫ ਆਪਾਂ ਚਿਹਰੇ ਦੀ ਗੱਲ ਨਾ ਕਰੀਏ, ਜਿਸ ਤਰ੍ਹਾਂ ਪਹਿਲੇ ਵੀ ਗੱਲ ਕੀਤੀ ਕਿ ਰਾਜਾ ਅਮਰਿੰਦਰ ਵੜਿੰਗ ਦੇ ਆਪਣੇ ਬਿਆਨ ਜਿਹੜੇ ਨੇ ਉਹ ਵੀ ਇਸ ਚੀਜ਼ ਨੂੰ ਪਿੱਛੇ ਲੈ ਕੇ ਜਾ ਸਕਦੇ ਨੇ। ਚਰਨਜੀਤ ਚੰਨੀ ਇੱਥੇ ਆਏ ਸੀ, ਉਹਨਾਂ ਨੇ ਵੀ ਕੁਝ ਬਿਆਨਬਾਜ਼ੀ ਕੀਤੀ ਸੀ। ਕਿਤੇ ਨਾ ਕਿਤੇ ਓਵਰਆਲ ਜਿਹੜੀ ਇਹਨਾਂ ਦੀ ਬਿਆਨਬਾਜ਼ੀ ਹੈ ਜ਼ਰੂਰ ਇਹਨਾਂ ਨੂੰ ਇਸ ਜ਼ਿਮਨੀ ਚੋਣਾਂ ਤੋਂ ਪਿੱਛੇ ਲੈ ਕੇ ਗਈ ਹੈ, ਜਿਹੜੀ ਗਰਾਊਂਡ ਤੇ ਦਿਖਾਈ ਦੇ ਰਹੀਆਂ ਨੇ ਹੁਣ।
ਜੀ ਬਿਲਕੁਲ ਬਿਲਕੁਲ, ਸ਼ੁਕਰੀਆ ਮਨੀਸ਼ ਜੀ ਇਹ ਸਾਰੀ ਜਾਣਕਾਰੀ ਦੇ ਲਈ। ਸੋ ਤੁਸੀਂ ਇਹ ਸੁਣ ਰਹੇ ਸੀਗੇ, ਅਸੀਂ ਕਾਂਗਰਸ ਤੇ ਗੱਲ ਕਰ ਰਹੇ ਸੀਗੇ ਕਿ ਕਾਂਗਰਸ ਕਿੰਨੀ ਕੀ ਸਟਰੋਂਗ ਨਜ਼ਰ ਆ ਰਹੀ ਹੈ, ਪਰ ਜਿੰਨਾ ਅਸੀਂ ਦੇਖਿਆ ਗਰਾਊਂਡ ਦੇ ਉੱਤੇ ਦੀ ਕਾਂਗਰਸ ਦੀ ਬਿਆਨਬਾਜ਼ੀ ਹੀ ਜਿਹੜੀ ਹੈ ਕਾਂਗਰਸ ਦੇ ਉੱਤੇ ਭਾਰੀ ਪੈ ਗਈ ਹੈ। ਖਾਸ ਕਰ raja warring ਦੀ ਜਿਹੜੀ ਬਿਆਨਬਾਜ਼ੀ ਉਹਨਾਂ ਨੇ ਰਹਿ ਕੇ ਤਰਨਤਾਰਨ ਦੇ ਵਿੱਚ ਕੀਤੀ, ਜਿਸ ਕਾਰਨ ਹੁਣ ਕਾਂਗਰਸ ਜਿਹੜੀ ਹੈ ਪਹਿਲੇ ਦੂਜੇ ਮੁਕਾਬਲੇ ਦੇ ਉੱਤੇ ਥੋੜਾ ਪਿਛੜਦੀ ਹੋਈ ਨਜ਼ਰ ਆ ਰਹੀ ਹੈ। ਬਾਕੀ ਕੱਲ ਫਾਈਨਲ ਪਿਕਚਰ ਕਲੀਅਰ ਹੋਵੇਗੀ, ਪਰ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜੋ ਹਾਲਾਤ ਗਰਾਊਂਡ ਦੇ ਉੱਤੇ ਬਣੇ ਹੋਏ ਸੀਗੇ ਤੇ ਉਹਦੇ ਵਿੱਚ ਕਾਂਗਰਸ ਕਾਫੀ ਕਹਿ ਲਓ ਕਿ ਦੂਜੇ ਜਾਂ ਤੀਸਰੀ ਦੌੜ ਦੇ ਵਿੱਚੋਂ ਵੀ ਪਿਛੜ ਸਕਦੀ ਹੈ। ਬਾਕੀ ਹੁਣ ਸਵੇਰੇ ਪਤਾ ਲੱਗੇਗਾ ਕਿ ਕੱਲ ਕੀ ਕੁਝ ਰਿਜ਼ਲਟ ਆਂਦਾ। ਬਾਕੀ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak.